ਹਾਏ ਹਾਏ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਹੜੇ ਤਰੀਕੇ ਨਾਲ ਸ਼ਰਾਬ ਛਡਾਈਏ। ਸ਼ਰਾਬ ਨੇ ਤਾਂ ਸਾਡਾ ਘਰ ਨਾ ਬਰਬਾਦ ਹੀ ਕਰ ਛੜਿਆ ਵਾ। ਨਿਆਣੇ ਆ ਵਿਚਾਰੇ ਤੇ ਉਹਨਾਂ ਦੇ ਸਾਹ ਸੁੱਕੇ ਰਹਿੰਦੇ ਆ ਵੀ ਪਿਓ ਨੇ ਪਤਾ ਨਹੀਂ ਕਿਹੜੇ ਮੂੰਹ ਕੂਣਾ ਵਾ। ਹੁਣ ਹੋਸ਼ ਵਿੱਚ ਹੋਵੇ ਤਾਂ ਉਹਨੂੰ ਪਤਾ ਹੋਵੇ ਮੇਰੇ ਧੀ ਪੁੱਤ ਆ, ਮੈਂ ਚੰਗਾ ਬੋਲਣਾ ਇਹਨਾਂ ਦੇ ਨਾਲ। ਚੌਵੀ ਘੰਟੇ ਤਾਂ ਤੇਰੀ ਸ਼ਰਾਬ ਹੀ ਜਿਹੜੀ ਸਿਰ ਤੇ ਚੜੀ ਰਹਿੰਦੀ ਆ, ਕਿੱਧਰ ਨੂੰ ਜਾਏ ਬੰਦਾ? ਹਾਏ ਹਾਏ, ਤੇਰਾ ਦਿਮਾਗ ਵੀ ਨਹੀਂ ਕਿਸੇ ਪਾਸੇ ਜਾਂਦਾ, ਨਾ ਕੁਛ ਕਰਨ ਨੂੰ ਜੀ ਕਰਦਾ ਵਾ।
ਜੀਵਨ।
ਆ ਜਾਓ, ਆ ਜਾਓ ਭੈਣ ਜੀ, ਘਰੇ ਹੀ ਆ ਜਾਓ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਕੀ ਕਰਨ ਡਈ ਬੈਠੀ?
ਕਰਨਾ ਕੁਰਨਾ ਕੀ ਆ, ਕੰਮ ਧੰਦੇ ਸਾਂਭ ਕੇ ਨਾ ਤੇ ਇੱਥੇ ਛਾਵੇਂ ਜਰਾ ਕੁ ਬਹਿ ਗਈ ਧੁੱਪੇ, ਹੁਣ ਧੁੱਪ ਬੜੀ ਲੱਗਦੀ ਆ।
ਹਾਂ ਹਾਂ ਆਹੋ, ਧੁੱਪੇ ਗਰਮੀ ਲੱਗਦੀ ਆ ਤੇ ਛਾਵੇਂ ਠੰਡ ਲੱਗਦੀ ਆ।
ਹਾਂ, ਛਾਵੇਂ ਠੰਡ ਲੱਗਦੀ ਆ ਤੇ ਮੈਂ ਕਿਹਾ ਚੱਲ ਇੱਥੇ ਬਹਿਨੀ ਆ ਘੜੀ ਕੁ।
ਠੀਕ ਠੀਕ ਆ।
ਹਾਂ, ਤੇ ਪਾਣੀ ਲਿਆਵਾਂ ਤੁਹਾਡੇ ਲਈ?
ਨਾ ਨਾ, ਮੈਂ ਚਾਹ ਪਾਣੀ ਪੀ ਕੇ ਆਈ ਆ। ਤੇ ਮੇਰੀ ਗੱਲ ਸੁਣ, ਤੇਰਾ ਘਰ ਵਾਲਾ ਕਿੱਥੇ ਆ?
ਇੱਥੇ ਹੁਣੇ ਅੰਦਰ ਹੀ। ਕਿਉਂ, ਕੋਈ ਗੱਲ ਹੋਈ ਆ?
ਹਾਏ ਹਾਏ, ਗੱਲ ਕੀ ਹੋਣੀ ਆ? ਰਾਤੀ ਆਉਣ ਡਿਆ ਸੀ ਲਾਂ ਨਾ ਰੱਜਿਆ ਤੇ ਕਿੱਦਾਂ ਬੋਲਦਾ ਆਉਣ ਡਿਆ ਸੀਗਾ। ਮੈਂ ਤੇ ਕੰਧ ਉੱਤੋਂ ਦੀ ਵੇਖਿਆ ਤੇ ਕਿਤੇ ਇਹਨੂੰ ਤੇ ਭੋਰਾ ਬੋਲਣ ਦੀ ਅਕਲ ਨੀ ਗੀ ਹੈਗੀ। ਤੁਹਾਡੇ ਘਰ ਵੀ ਨਿਆਣੇ ਸਿਆਣੇ ਹੋਏ ਆ, ਆਂਢ ਗੁਆਂਢ ਵੀ ਸਿਆਣੇ ਆ। ਜਿੱਦਾਂ ਦੀ ਬੋਲ ਬਾਣੀ ਇਹਦੀ ਆ, ਆਹ ਤੇ ਅਗਲੇ ਦੇ ਨਿਆਣੇ ਖਰਾਬ ਕਰਨ ਵਾਲੀ ਗੱਲ ਵਾ।
ਮੈਨੂੰ ਪਤਾ ਵਾ, ਮੈਂ ਤੇ ਆਪ ਬੜੀ ਦੁਖੀ ਆ, ਪਰ ਕਰੀਏ ਕੀ? ਸਾਡੀ ਤਾਂ ਉਹਦੀ ਕਿਸਮਤ ਹੀ ਮਾੜੀ ਆ। ਸਾਡਾ ਕਿਹੜਾ ਜੀ ਕਰਦਾ ਵਾ ਵੀ ਸ਼ਰਾਬ ਪੀ ਕੇ ਤੇ ਉੱਚੀ ਉੱਚੀ ਬੋਲੇ ਤੇ ਗਾਲਾਂ ਕੱਢੇ।
ਨਹੀਂ, ਕਿਸਮਤ ਕਿਉਂ ਮਾੜੀ ਆ? ਇਹਨੂੰ ਅੰਦਰ ਫਾਹੇ ਦਓ ਹਾਂ ਤੇ ਬਾਹਰੋਂ ਮਾਰੋ ਕੁੰਡਾ, ਕਿੱਥੇ ਚੱਲ ਜਾਊਗਾ ਇਹ? ਆਪ ਤੇ ਇਹਨੇ ਪੀਣੀ ਪੀਣੀ ਆ, ਨਾ ਲੋਕਾਂ ਨੂੰ ਵੀ ਪੀਣ ਡਾਉਂਦਾ ਵਾ।
ਹਾਏ ਹਾਏ, ਕਿਹਨੂੰ ਪਿਆਲਤੀ ਆ?
ਕਿੰਨੂੰ ਪਿਆਲਣੀ ਆ? ਕਰਨ ਦੇ ਪਿਓ ਨੂੰ ਲਾਮਾ ਦੇਣ ਡਏ ਸੀ ਤੇ ਸਵੇਰ ਤੋਂ ਲੱਗ ਪੈਂਦਾ ਵਾ ਪੀਣ ਤੇ ਚੰਗੇ ਨੀ ਲੱਗੀਦਾ ਏਦਾਂ।
ਮੈਨੂੰ ਮੇਰੀ ਗੱਲ ਹੁਣ ਨਾ ਭਾਜੀ ਵੀ ਤੇ ਭਰਾ ਹੀ ਇਹਨਾਂ ਦੇ, ਉਹੀ ਸਮਝਾ ਸਕਦੇ ਆ। ਅਸੀਂ ਤੇ ਸਮਝਾ ਸਮਝਾ ਕੇ ਥੱਕ ਗਏ ਆ, ਤੇ ਉਹਨਾਂ ਨੂੰ ਕਹੋ ਕਿ ਇੱਕ ਵਾਰੀ ਆਣ ਕੇ ਆਖ ਕੇ ਵੇਖ ਲੈਣ।
ਮੈਂ ਤਾਂ ਉਹਨਾਂ ਨੂੰ ਬਥੇਰਾ ਕਿਹਾ ਵਾ, ਉਹ ਕਹਿੰਦੇ ਮੈਨੂੰ ਗਾੜੀਆਂ ਕਹਿੰਦਾ ਵਾ ਤੇਰੇ ਘਰੋਂ ਪੀਣ ਜਾਨਾ ਵਾ, ਮੈਂ ਆਪਣੇ ਪੈਸਿਆਂ ਦੀ ਪੀਣਾ ਵਾ।
ਇਹੋ ਤੇ ਗੱਲ ਮਾੜੀ ਆ। ਜੇ ਮੈਂ ਕਹਿੰਨੀ ਆ ਨਾ ਤੇ ਮੇਰੇ ਪੇਕਿਆਂ ਦੇ ਮਿਹਣੇ ਮਾਰਦਾ ਵੀ ਤੇਰੇ ਪਿਓ ਕੋ ਪੈਸੇ ਲੈ ਕੇ ਨਹੀਂ ਪੀਂਦਾ। ਮੈਂ ਕੀ ਕਰਾਂ? ਮੈਂ ਮੈਂ ਤਾਂ ਫਾਹੇ ਆਈ ਆ, ਨਿਆਣੇ ਆ ਤੇ ਗੋਡੇ ਗੋਡੇ ਦੁਖੀ ਆ।
ਪਰ ਹੁਣ ਸਿਆਣਾ ਹੋਇਆ ਵਾ, ਅੱਜ ਮੁੰਡੇ ਵਿਆਹਵੇ ਨਾ ਨਵਾਂ ਘਰ ਆ ਜਾਂਦੀਆਂ ਵਾ ਤੇ ਉਹਨਾਂ ਦੇ ਹੁੰਦੇ ਏਦਾਂ ਕਰੂਗਾ ਤੇ ਚੰਗੇ ਨੀ ਲੱਗੀਦਾ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ।
ਚੰਗੇ ਤੇ ਨਹੀਂ ਲੱਗੀਦਾ, ਪਰ ਜਦੋਂ ਕਿਸੇ ਦੀ ਕਿਸਮਤ ਖਰਾਬ ਹੋਵੇ ਨਾ ਫਿਰ ਸਭ ਕੁਝ ਝੱਲਣਾ ਪੈਂਦਾ ਵਾ। ਕੀ ਕਰੀਏ ਆਪਾਂ, ਸਾਨੂੰ ਤੇ ਆਪ ਕੁਛ ਸਮਝ ਨਹੀਂ ਆਉਂਦੀ।
ਮੈਂ ਤੇ ਰਾਤੀ ਵੇਖਣ ਡਈ ਹਾਂ, ਗੇਟ ਨੂੰ ਵੀ ਕਿੱਦਾਂ ਠੁੱਡ ਡਿਆ ਸੀ ਮਾਰਨ ਤੇ ਉੱਚੀ ਉੱਚੀ ਗਾਲਾਂ ਕੱਢਣ ਡਿਆ ਸੀਗਾ।
ਸਾਡਾ ਰੋਜ਼ ਦਾ ਇਹ ਕੰਮ ਵਾ, ਅਸੀਂ ਤੇ ਰੋਜ਼ ਹੀ ਮਾਂ ਪੁੱਤ ਖੱਪ ਕੇ ਸੌਂਦੇ ਆ। ਤੁਹਾਨੂੰ ਕੀ ਪਤਾ ਵਾ ਸਾਡੇ ਕੀ ਹਾਲਾਤ ਵਾ? ਸਾਨੂੰ ਕਿਹੜਾ ਚੰਗਾ ਲੱਗਦਾ ਵਾ ਅੱਧੀ ਰਾਤ ਸ਼ਰਾਬ ਪੀ ਕੇ ਤੇ ਫੇਰੇ ਘਰ ਆਵੇ। ਹੁਣ ਜਿਹੜਾ ਬੰਦਾ ਦੁਖੀ ਹੁੰਦਾ ਉਹਨੂੰ ਪਤਾ ਹੁੰਦਾ ਪੁੱਤ ਕੀ ਬੀਤਦੀ ਆ।
ਅੰਦਰ ਦੋ ਇਹਨੂੰ ਅੰਦਰ, ਸ਼ਰਾਬ ਇਹਨੂੰ ਲੱਗੀ ਨੀ ਗੀ। ਦੋ ਚਾਰ ਦਿਨ ਅੰਦਰ ਫਾਹੇ ਦਿੱਤਾ ਨਾ, ਆਪੇ ਅਕਲ ਟਿਕਾਣੇ ਆ ਜਾਊਗੀ ਵੀ ਮੈਂ ਨਹੀਂ ਪੀਣੀ।
ਸਭ ਪਤਾ ਨਹੀਂ ਲੱਗਦਾ ਮੈਨੂੰ ਕੀ ਗੱਲ ਆ ਤੇ ਕੀ ਨਹੀਂ। ਚਲੋ ਕਿਤੇ ਮਾਲਕ ਮਿਹਰ ਕਰ ਹੀ ਦਊਗਾ ਨਾ ਸਾਡੇ ਤੇ, ਤੇ ਹਟ ਹੀ ਜਾਊਗਾ ਨਾ ਸ਼ਰਾਬ ਪੀਣੋਂ ਇਹ ਵੀ।
ਉਹ ਹਟੇ ਜਾਂ ਨਾ ਹਟੇ, ਆਪੇ ਹੀਲਾ ਵਸੀਲਾ ਕਰਨਾ ਹੀ ਚਾਹੀਦਾ ਵਾ ਨਾ। ਇਹ ਥੋੜਾ ਵੀ ਆਪੇ ਹਟ ਜਾਊਗਾ, ਆਪੇ ਉਹਨੇ ਕਿੱਥੋਂ ਹਟਣਾ ਵਾ, ਉਹਨੇ ਵਧਣਾ ਹੀ ਆ।
ਕੋਈ ਗੱਲ ਨਹੀਂ, ਕਰਕੇ ਵੇਖ ਲੈਂਦੇ ਜਿੱਦਾਂ ਤੁਸੀਂ ਕਿਹਾ ਵਾ। ਹੋ ਸਕਦਾ ਏਦਾਂ ਹੀ ਹਟ ਜੇ।
ਪਰ ਮੈਨੂੰ ਤਾਂ ਰਾਤੀ ਮਾਸਾ ਚੰਗਾ ਨਹੀਂ ਲੱਗਾ, ਕਿੱਦਾਂ ਗੰਦੀਆਂ ਗਾਲਾਂ ਡਿਆ ਸੀਗਾ ਕੱਢਣ, ਉੱਚੀ ਉੱਚੀ ਡਿਆ ਸੀ ਬੋਲਣ। ਆਂਢ ਗੁਆਂਢ ਕੀ ਆਖੂਗਾ, ਇਹਨੂੰ ਡੱਕਣ ਵਰਜਣ ਵਾਲਾ ਹੀ ਨੀਗਾ ਕੋਈ ਹੈਗਾ।
ਮੈਨੂੰ ਪਤਾ ਵਾ ਸਾਰੇ ਆਲੇ ਦੁਆਲੇ ਸੁਣਦੇ ਆ, ਪਰ ਕੀ ਕਰੀਏ ਹੁਣ ਆਪਾਂ, ਅਸੀਂ ਕਿਹੜਾ ਚਾਹੁੰਦੇ ਆ ਵੀ ਗਾਲਾਂ ਕੱਢੇ।
ਚੱਲ ਉਹਨੂੰ ਸਮਝਾਇਆ ਕਰ ਥੋੜਾ ਜਿਹਾ, ਜਾਂ ਨਿਆਣੇ ਸਮਝਾਉਣ। ਨਿਆਣੇ ਹੁਣ ਸਿਆਣੇ ਹੋਏ ਆ, ਆਪੇ ਕਹਿਣਗੇ ਤੇ ਕੀ ਪਤਾ ਉਹਨਾਂ ਦੀ ਸ਼ਰਮ ਕਰ ਲੂਗਾ ਵੀ ਮੇਰਾ ਪੁੱਤ ਸਮਝਾਉਣ ਡਏ ਮੈਨੂੰ।
ਬਥੇਰਾ ਕਹਿੰਦੇ ਆ, ਉਹਦੀ ਸਿਰ ਤੇ ਕੋਈ ਅਸਰ ਨਹੀਂ, ਉਹਨੂੰ ਸਿਰਫ ਆਪਣੀ ਸ਼ਰਾਬ ਦਿਖਦੀ ਆ, ਟੱਬਰ ਤੇ ਦਿਖਦਾ ਹੀ ਨਹੀਂਗਾ। ਤੇ
ਟੱਬਰ ਕਿਉਂ ਨੀ ਗਾ ਦਿਖਦਾ, ਇਹ ਆਪ ਹੀ ਹੱਡ ਭੰਨ ਕੇ ਮਿਹਨਤ ਕਰੇ।
ਚਲੋ ਕੋਈ ਨਹੀਂ, ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਚਾਹ ਨੀ ਗੀ ਮੈਂ ਪੀਣੀ, ਚਾਹ ਤੇ ਮੈਂ ਪੀ ਕੇ ਆਈ ਆ। ਤੇ ਰਾਤੀ ਮੈਂ ਸੁਣੀਆਂ ਸੀ ਇਹਦੀਆਂ ਗੱਲਾਂ, ਤੇ ਮੈਂ ਕਿਹਾ ਚੱਲ ਮੈਂ ਜਾ ਕੇ ਤੇ ਇਹਨੂੰ ਕਹਿ ਕੇ ਆਉਂਦੀ ਆ ਵੀ ਇਹਨੂੰ ਕੋਈ ਅਕਲ ਦਿਆ ਕਰੋ ਵੀ ਏਦਾਂ ਨੀ ਬੋਲੀਦਾ ਹੁੰਦਾ।
ਠੀਕ ਆ। ਤੁਹਾਨੂੰ ਕੀ ਪਤਾ ਅਸੀਂ ਕਿੰਨੀ ਕੁ ਅਕਲ ਦਿੰਨੇ ਆ, ਮੱਥੇ ਠੀਕਰਾਂ ਭੱਜ ਜਾਂਦੀਆਂ ਸਾਡੀਆਂ ਕਹਿ ਕਹਿ ਕੇ, ਪਰ ਅਸਰ ਹੋਵੇ ਤੇ ਫੇਰ ਵਾ ਨਾ। ਘੰਟਾ ਕੁ ਅਸਰ ਰਹਿਣਾ ਵਾ, ਜਦੋਂ ਗੇਟੋਂ ਬਾਹਰ ਪੈਰ ਪਾ ਲੈਣਾ ਤਾਂ ਅਸਰ ਖਤਮ ਹੋ ਜਾਂਦਾ ਉਸੇ ਵੇਲੇ। ਕੀ ਕਰੀਏ?
ਪਰ ਨਹੀਂ, ਇਹ ਗੱਲ ਚੰਗੀ ਨੀ ਗੀ।
ਪਤਾ ਮੈਨੂੰ ਨਹੀਂ ਚੰਗੀ, ਪਰ ਮੈਂ ਕਿਹੜਾ ਚਾਹੁੰਨੀ ਆ। ਕੀ ਕਰੀਏ ਆਪਾਂ ਹੁਣ?
ਲੋਕਾਂ ਦੀ ਗੱਲ ਤੇ ਇੱਕ ਬੰਨੇ ਆ, ਆਪਣਾ ਸਰੀਰ ਵੀ ਖਰਾਬ ਕਰੂਗਾ, ਕੱਲ ਨੂੰ ਮੁੜ ਕੇ ਨਿਆਣੇ ਪੁੱਛਦੇ ਨਹੀਂ ਹੁੰਦੇ।
ਗੱਲਾਂ ਤਾਂ ਸਾਰੀਆਂ ਸੱਚੀਆਂ ਵਾ, ਠੀਕ ਆ ਨਾ, ਪਰ ਕੀ ਕਰੀਏ ਹੁਣ, ਸਾਡੇ ਵੱਸ ਦੀ ਗੱਲ ਨੀ ਗੀ।
ਚੱਲ ਕੋਈ ਨੀ, ਮੈਂ ਤਾਂ ਤਾਂ ਹੀ ਆਈ ਹਾਂ ਵੀ ਜਾ ਕੇ ਤੇ ਕਹਿ ਕੇ ਆਉਂਦੀ ਆ ਵੀ ਇਹਦਾ ਧਿਆਨ ਰੱਖਿਆ ਕਰੋ, ਅੰਦਰ ਬੰਦ ਕਰੋ ਇਹਨੂੰ ਚਾਰ ਦਿਨ, ਆਪੇ ਹਟ ਜਾਊਗਾ।
ਚਲੋ ਕੋਈ ਨੀ, ਇਹ ਵੀ ਕਰਕੇ ਵੇਖ ਲੈਨੇ ਆ।
ਆਹ ਤੇ ਹੋਰ ਇਹੋ ਹੱਲ ਵਾ ਇਹਦਾ, ਹੋਰ ਕੀ ਹੱਲ ਨਿਕਲਣਾ ਵਾ।
ਚਲੋ ਕੋਈ ਗੱਲ ਨੀ, ਮੈਂ ਚਾਹ ਬਣਾਵਾਂ ਫਿਰ?
ਆਹੋ। ਨਹੀਂ ਨਹੀਂ, ਚਾਹ ਨੀ ਮੈਂ ਪੀਣੀ, ਮੈਂ ਤਾਂ ਗੇਟ ਦਾ ਬਾਹਰੋਂ ਹੀ ਕੁੰਡਾ ਲਾ ਕੇ ਆ ਗਈ ਆ। ਮੈਂ ਕਿਹਾ ਚੱਲ ਮੈਂ ਹੋ ਕੇ ਆਉਂਦੀ ਆ ਜਰੀ ਕੁ, ਘਰੇ ਹੁਣੇ ਆ, ਫੇਰ ਆਉਂਗੀ।
ਅੱਛਾ ਅੱਛਾ ਅੱਛਾ, ਚਲੋ ਕੋਈ ਨੀ, ਚੰਗਾ।
ਹਾਂ ਚੰਗਾ।
ਵੇਖਾਂ ਹਾਂ, ਮੈਨੂੰ ਕਿਹੜੀ ਸਮਝ ਨਹੀਂ ਲੱਗਦੀ ਵੀ ਕੀ ਕਹਿਣਾ ਚਾਹੁੰਦੇ ਸਾਰੇ। ਉਹ ਤੇ ਮੈਨੂੰ ਵੀ ਪਤਾ ਵਾ ਵੀ ਏਦਾਂ ਬੋਲਦਾ ਨਹੀਂ ਚੰਗਾ ਲੱਗਦਾ, ਆਲੇ ਦੁਆਲੇ ਸਾਰੇ ਸੁਣਦਾ ਵਾ, ਪਰ ਕੀ ਕਰੀਏ ਆਪਾਂ ਹੁਣ, ਸਾਡੇ ਕਿਹੜੇ ਵੱਸ ਦੀ ਗੱਲ ਵਾ। ਇੱਕ ਅੰਤਰੀ ਘਰ ਤੋਂ ਦੁਖੀ ਤੇ ਇੱਕ ਲੋਕਾਂ ਤੋਂ, ਇੰਨੀ ਬੇਇੱਜ਼ਤੀ ਇੰਨੀ ਬੇਇੱਜ਼ਤੀ, ਨਾਮ ਤੇਰਾ ਮੂੰਹ ਕੱਢਣ ਨੂੰ ਬਾਹਰ ਜੀ ਕਰਦਾ ਵਾ, ਜਰਾ ਕੁ ਮੂੰਹ ਬਾਹਰ ਕੱਢੋ ਤੇ ਲੋਕੀ ਉਸ ਵੇਲੇ ਲਾਮੇ ਦੇਣ ਆ ਜਾਂਦੇ ਆ। ਹੁਣ ਮੈਂ ਕੀ ਕਰਾਂ, ਬਥੇਰਾ ਸਮਝਾ ਸਮਝਾ ਵੇਖ ਲਿਆ, ਕੋਈ ਅਸਰ ਹੀ ਹੈ ਨਹੀਂਗਾ।
ਮੇਰੀ ਗੱਲ ਸੁਣੋ, ਫੋਨ ਵੇਖੀ ਜਾਣ ਡੇ, ਫੋਨ ਬੰਦ ਕਰੋ। ਤੁਹਾਨੂੰ ਗੱਲ ਦੱਸਾਂ, ਮੈਂ ਗਈ ਹਾਂ ਜੀਵਨ ਘਰ, ਮੈਂ ਵਾਹਵਾ ਗੱਲਾਂ ਬਾਤਾਂ ਕਰਕੇ ਆਈ ਜੀਵਨ ਨੂੰ।
ਹਾਂਜੀ। ਅੱਛਾ। ਕਿਹਨੂੰ?
ਮੈਂ ਕਿਹਾ ਵੀ ਇਹਨੂੰ ਥੋੜੀ ਬਹੁਤੀ ਅਕਲ ਦਓ, ਰਾਤ ਨੂੰ ਪੀ ਕੇ ਤੇ ਕਿੱਦਾਂ ਚੀਕਾਂ ਮਾਰਦਾ ਫਿਰਦਾ ਵਾ, ਲੋਕਾਂ ਦੇ ਘਰਾਂ ਵਿੱਚ ਵੀ ਨੌਵਾਂ ਧੀਆਂ ਆਈਆਂ ਵਾ, ਚੰਗਾ ਲੱਗਦਾ ਏਦਾਂ?
ਜੇ ਉਹ ਸੁਣ ਲੈਂਦਾ ਤੇ ਤੇਰੇ ਗਲ ਪੈਂਦਾ ਤੇ ਤੇਰੇ ਪੱਲੇ ਕੀ ਰਹਿੰਦਾ?
ਮੇਰੇ ਗਲ ਐਵੇਂ ਪੈ ਜਾਂਦਾ? ਮੈਂ ਸੱਚੀ ਗੱਲ ਕੀਤੀ ਸੀ, ਕੋਈ ਝੂਠ ਨਹੀਂ ਬੋਲਿਆ, ਜੋ ਕਰਦਾ ਉਹੀ ਕਿਹਾ ਸੀਗਾ।
ਜਿਹੜਾ ਸ਼ਰਾਬੀ ਬੰਦਾ ਮਿੱਤ ਨਹੀਂ ਹੁੰਦਾ ਕਿਸੇ ਦਾ।
ਮੇਰੇ ਤੇ ਨਹੀਂ ਹੁੰਦਾ, ਗੱਲ ਤੇ ਕਰਦਾ ਕਿੱਦਾਂ ਕਰਦਾ। ਜੇ ਇੱਕ ਕਰਦਾ ਤੇ ਮੈਂ ਵੀ ਚਾਰ ਕਰਦੀ ਗਾੜੀਆਂ।
ਅਗਲਾ ਜੇ ਤੈਨੂੰ ਨਹੀਂ, ਜੇ ਤੈਨੂੰ ਗਾਲਾਂ ਕੱਢ ਦਿੰਦਾ ਜਾਂ ਕੋਈ ਤਾਂ ਤੂੰ ਕਰ ਲੈਣਾ ਫਿਰ ਉਹਨੂੰ।
ਕਿਹੜੀ ਗੱਲੋਂ ਗਾਲਾਂ ਕੱਢਦਾ? ਜੇ ਨਹੀਂ ਪੀਂਦਾ, ਨਹੀਂ ਰੌਲਾ ਪਾਉਂਦਾ ਤੇ ਫੇਰ ਤੇ ਮੈਨੂੰ ਗਾਲਾਂ ਕੱਢਦਾ, ਤੇ ਜਦੋਂ ਲਾਲਾ ਲਾਲਾ ਕਰਦਾ ਹੁੰਦਾ ਵਾ ਤੇ ਫੇਰ ਕਿਹੜੀ ਗੱਲੋਂ ਗਾਲਾਂ ਕੱਢਣੀਆਂ ਸੀ ਉਹਨੇ?
ਹਾਂ,
ਉਹਨੂੰ ਮੈਂ ਕਿਹਾ ਵੀ ਇਹਨੂੰ ਸਮਝਾ ਕੇ ਰੱਖੋ, ਇਹਨੂੰ ਅੰਦਰ ਦਓ ਕਿਤੇ ਬੰਦਾ ਬਣੇ। ਆਪ ਤੇ ਇਹਨੇ ਪੀਣੀ ਪੀਣੀ ਆ, ਲੋਕਾਂ ਦੇ ਬੰਦੇ ਵੀ ਇਸੇ ਕੰਮ ਤੇ ਲਾਏ ਆ।
ਤੇ ਫਿਰ ਕੀ ਕਹਿੰਦੀ ਉਹ?
ਅਸੀਂ ਤਾਂ ਬੜਾ ਕਹਿੰਦੇ ਆ, ਨਿਆਣੇ ਵੀ ਬੜਾ ਸਮਝਾਉਂਦੇ ਆ, ਆਖੇ ਨਹੀਂ ਲੱਗਦਾ। ਭਾਜੀ ਭਰਾ ਵਾ, ਭਾਜੀ ਸਮਝਾਵੇ। ਤੇ ਮੈਂ ਭਾਜੀ ਕੀ ਸਮਝਾਵੇ? ਭਾਜੀ ਨੂੰ ਗਾੜੀਆਂ ਆਂਦਾ ਵਾ ਵੀ ਤੇਰੇ ਘਰੋਂ ਪੀਣਾ ਵਾ, ਮੈਂ ਆਪਣੇ ਘਰੋਂ ਪੀਣਾ।
ਫਿਰ
ਉੱਥੇ ਮੈਂ ਕਿਹਾ ਕੀ ਜਵਾਬ ਦਵੇ? ਮੈਂ ਕਿਹਾ ਤੁਸੀਂ ਟੱਬਰ ਜੇ, ਤੁਸੀਂ ਸਮਝਾਓ, ਭਾਜੀ ਕੋ ਨੀ ਸਮਝਾਇਆ ਜਾਣਾ।
ਨਾਲੇ ਰਮਨ ਪੈਸੇ ਘਰੋਂ ਖੜਦਾ ਤੇ ਪੀਂਦਾ।
ਇਹੋ ਹੀ ਤਾਂ ਗੱਲ ਵਾ। ਇਹ ਤਾਂ ਆੜਤੀ ਉੜਤੀ ਕੋ ਨਹੀਂ ਫੜ ਲਿਆਉਂਦਾ, ਘਰੋਂ ਇਹ ਪੈਸੇ ਦੇਣ ਵਾਲੀ ਹੈਗੀ ਆ।
ਮੇਰੀ ਗੱਲ ਸੁਣ, ਨਿਆਣੇ ਜਵਾਨ ਹੋਏ ਆ, ਆੜਤੀਏ ਕੋਈ ਕਿੱਥੋਂ ਲਿਆਉਣੇ ਆ? ਅਗਲੇ ਤੇ ਪਾਈਏ ਪਾਈਏ ਦਾ ਹਿਸਾਬ ਰੱਖਦੇ ਆ।
ਆ ਰੱਖਦੇ ਆ ਹਿਸਾਬ, ਉਹ ਨਹੀਂ ਰੱਖਦੇ ਹੁਣੇ ਹਿਸਾਬ ਤਾਂ ਹੀ ਪੀਂਦਾ ਵਾ। ਪਰ ਮੇਰੇ ਕੋਲ ਤੇ ਜਿੰਨੀਆਂ ਹੋਈਆਂ ਨਾ, ਮੈਂ ਉਨੀਆਂ ਹੀ ਕਰਕੇ ਆਈ। ਮੈਂ ਕਿਹਾ ਰਾਤੀ ਵੀ ਜਦੋਂ ਪੀ ਕੇ ਆਇਆ ਸੀ ਨਾ, ਮੈਂ ਕੰਧ ਲਾਗੇ ਖਲੋਤੀ ਵੇਖਣ ਡਈ ਹਾਂ। ਪਹਿਲਾਂ ਤੇ ਰੌਲਾ ਪਾਉਂਦਾ ਹੁੰਦਾ ਸੀ, ਫਿਰ ਗੇਟ ਨੂੰ ਇਹਨੇ ਠੁੱਡ ਮਾਰੇ, ਫਿਰ ਆਣ ਕੇ ਘਰ ਤੁਹਾਨੂੰ ਗਾਲਾਂ ਕੱਢੀਆਂ। ਪਤਾ ਨੀ ਮੈਂ ਤੈਨੂੰ ਕੱਢਦਾ ਸੀ ਕਿ ਨਿਆਣਿਆਂ ਨੂੰ ਕੱਢਦਾ ਸੀ, ਗਾਲਾਂ ਕੱਢਦਾ ਮੈਨੂੰ ਸੁਣਦਾ ਸੀ। ਮੈਂ ਹੁਣ ਸਿਆਣਾ ਬਿਆਣਾ ਹੋਇਆ ਵਾ, ਅੱਜ ਮੁੰਡੇ ਵਿਆਹਵੇ ਨਾ ਤੇ ਨੌਵਾਂ ਘਰ ਆ ਜਾਂਦੀਆਂ ਵਾ, ਤੇ ਫਿਰ ਜੇ ਗਾੜੀ ਉਹਨਾਂ ਨੇ ਕੋਈ ਜਵਾਬ ਦਿੱਤਾ ਫਿਰ ਇਹਦੇ ਪੱਲੇ ਕੀ ਰਹੂਗਾ?
ਤੇ ਜਦੋਂ ਤੂੰ ਹਿੰਦੀ ਗੱਲ ਕਹੀ ਵੀ ਰਾਤੀ ਗਾਲਾਂ ਕੱਢਦਾ, ਉਹਨੇ ਨਹੀਂ ਦੱਸਿਆ ਕੋਈ ਗਾਲਾਂ ਕੱਢਦਾ ਕਿ ਨਹੀਂ ਕੱਢਦਾ?
ਕੱਢਦਾ ਹੀ ਆਂਦੀ ਬਥੇਰਾ ਕੁਝ ਬੋਲਦਾ ਵਾ, ਅਸੀਂ ਤੇ ਬੜੇ ਤੰਗ ਵਾ, ਕੀ ਕਰੀਏ, ਕਿਹਨੂੰ ਦੱਸੀਏ ਰੌਲਾ ਪਾ ਕੇ, ਅਸੀਂ ਤਾਂ ਦੱਸਣ ਜੋਗੇ ਵੀ ਨੀ ਕਿਸੇ ਨੂੰ।
ਨਿਆਣੇ ਚੰਗੇ ਹੋਣ ਤੇ ਬਾਂਹ ਮਰੋੜੀ ਹੋਏ ਤੇ ਪਤਾ ਨਾ ਲੱਗ ਜੇ ਉਹਨੂੰ। ਨਿਆਣੇ ਸਿਆਣੇ ਆ, ਉਹ ਨਿਆਣੇ ਆ।
ਤੇ ਕਿੰਨਾ ਕੁ ਚਿਰ ਉਹਨਾਂ ਚੁੱਪ ਕਰਨਾ ਵਾ, ਹਾਰ ਕੇ ਮਰੋੜਨੀ ਆ ਫਿਰ, ਫਿਰ ਆਪੇ ਅਕਲ ਆਜੂ ਜਦੋਂ ਹੱਥੀਂ ਪੈਣ ਡੈ ਪਏ। ਪਰ ਨਾ ਇਹਦਾ ਸ਼ੁਰੂ ਤੋਂ ਇਹੋ ਹੀ ਕੰਮ ਰਿਹਾ, ਲਾਣ ਪੀਣ ਵਾਲਾ ਹੀ।
ਰਮਨ ਮੇਰੀ ਗੱਲ ਸੁਣ ਲਾ, ਨਿਆਣੇ ਤੇ ਘਰ ਦੀ ਜਾਉਣ ਨਾ ਅੱਜ ਹਟਾ ਦੇਣਾ ਅੱਜ।
ਤੇ ਹਟਾਉਂਦੇ ਕਿਉਂ ਨਹੀਂ ਫਿਰ?
ਇਹੋ ਤੇ ਗੱਲਾਂ ਵਾ।
ਗੱਲਾਂ ਦੱਸ ਕਾਹਦੀਆਂ ਵਾ, ਇੰਨਾ ਨਹੀਂ ਵੀ ਮੇਰੇ ਨਿਆਣੇ ਸਿਆਣੇ ਹੋਏ ਕਿਸੇ ਬੰਨੇ ਉਹਨਾਂ ਨੂੰ ਲਾਵਾਂ ਮੈਂ ਨਾ। ਲਾਣ ਪੀ ਪੀ ਕੇ ਬਸ ਇੱਕੋ ਹੀ ਕੰਮ ਆ, ਗੰਦ ਬੋਲਣਾ, ਕਿਤੇ ਲਾਗੇ ਸ਼ਾਗੇ ਕਿਸੇ ਨੂੰ ਰਾਤ ਸੌਣ ਨਹੀਂ ਦੇਣਾ, ਰੌਲਾ ਪਾਈ ਜਾਣਾ। ਹੁਣ ਕਿੰਨਾ ਹਟਵਾਂ ਘਰ ਵਾ, ਫੇਰ ਵੀ ਸਾਡੇ ਘਰ ਆਵਾਜ਼ਾਂ ਆਉਂਦੀਆਂ, ਜਿਹੜੇ ਪਰਲੇ ਬੰਨੇ ਗਵਾਂਢੀ ਉਹਨਾਂ ਘਰ ਆਵਾਜ਼ਾਂ ਨਾ ਜਾਂਦੀਆਂ ਹੋਣਗੀਆਂ।
ਤੂੰ ਸਮਝਾ ਕੇ ਆਈ ਆ ਉਹਨਾਂ ਨੂੰ, ਉਹ ਤੇ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ।
ਚੱਲ ਮੇਰਾ ਫਰਜ਼ ਹੀ ਕਹਿਣ ਦਾ, ਮੈਂ ਵੀ ਭੈਣਾ ਸਾਡੇ ਗੇਟ ਗਾੜੀ ਨਾ ਆਣ ਕੇ ਬੋਲੇ, ਸਾਡੇ ਨਿਆਣੇ ਸਿਆਣੇ ਹੋਏ ਆ, ਕੱਲ ਨੂੰ ਬੱਚਿਆਂ ਦੇ ਅਸਰ ਪੈਂਦਾ ਵਾ, ਤੇ ਤੁਹਾਡਿਆਂ ਨੇ ਤੇ ਵੇਖ ਵੇਖ ਕੇ ਉਦਾਂ ਦੇ ਹੋਣਾ ਹੀ ਆ, ਤੇ ਦੂਜਿਆਂ ਦੇ ਨਾ ਕਰਿਓ ਹੁਣ ਖਰਾਬ।
ਉਹ ਮੈਨੂੰ ਇਹ ਆ ਵੀ ਆਪ ਤੇ ਸ਼ਰਾਬੀ ਹੈ ਹੈ ਵਾ, ਨਿਆਣੇ ਵੇਖ ਵੇਖ ਕੇ ਤੇ ਉਹ ਨਾ ਲੱਗ ਜਾਣ।
ਕਰੂਗਾ ਹੀ, ਉਹਨਾਂ ਕੋਲ ਸੋਚਿਆ ਹੀ ਹੋਊਗਾ, ਜੇ ਜ਼ਿਆਦਾ ਕਹੀਏ ਤੇ ਸਿਰ ਦੇ ਵਾਲਾਂ ਨੂੰ ਪਊਗਾ। ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਬਾਹਰ ਅੰਦਰ ਮਿਲੂਗਾ ਕਿਤੇ ਤੇ ਤੁਸੀਂ ਗੱਲ ਕਰ ਲਿਓ ਉਹਦੇ ਨਾਲ।
ਕਿਤੇ ਮਿਲੂਗਾ ਤੇ ਤਾਂ ਹੀ ਆ।
ਤੇ ਹੋਰ ਕਿਹੜਾ ਦੁਬਈ ਗਿਆ ਵਾ, ਇੱਥੇ ਹੀ ਆ, ਘਰੋਂ ਬੰਬੀ ਦੇ ਤੇ ਬੰਬੀ ਤੋਂ ਘਰ।
ਉਹ ਮੇਰੀ ਗੱਲ ਸੁਣ, ਉਹਨੂੰ ਮਾੜੀ ਮੋਟੀ ਹੋਸ਼ ਹੋਏ ਤੇ ਮੈਂ ਗੱਲ ਕਰਾਂ, ਜਦੋਂ ਮਿਲਦਾ ਉਹ ਰੱਜਾ ਹੁੰਦਾ ਸ਼ਰਾਬ ਨਾਲ।
ਚੱਲ ਆਪਣੇ ਘਰ ਦਾ ਉਹਨਾਂ ਨੇ ਕੁਛ ਸੋਚਿਆ ਹੀ ਹੋਊਗਾ, ਪਰ ਮੈਂ ਤੇ ਨਾ ਮੈਨੂੰ ਗੁੱਸਾ ਹੀ ਮੈਂ ਗੱਲਾਂ ਕਰ ਆਈ ਆ। ਮੈਂ ਕਿਹਾ ਭੈਣ ਸਾਡੇ ਘਰ ਨੂੰ ਆਵਾਜ਼ ਨਹੀਂ ਇਹਦੀ ਆਉਣੀ ਚਾਹੀਦੀ, ਇਹਨੂੰ ਸਮਝਾ ਦੀ, ਚੰਗਾ ਨਹੀਂ ਲੱਗਦਾ। ਜੋ ਨਿਆਣਿਆਂ ਨੇ ਸੁਣਨਾ ਨਾ ਅੱਜ ਉਹੀ ਕੱਲ ਨੂੰ ਕਰਨਾ ਵਾ।
ਉਹਨੇ ਤਾਂ ਗੜੀ ਚੁੱਪ ਨਹੀਂ ਸੀ ਕਰਨਾ, ਉਹਨੇ ਕਿੱਦਾਂ ਤੇਰੀਆਂ ਸੁਣ ਲਈਆਂ?
ਨਾ ਉਹਨੇ ਚੁੱਪ ਨਹੀਂ ਕਰਨਾ, ਉਹਦੇ ਏਦਾਂ ਚੁੰਨੀ ਮੂੰਹ 'ਚ ਪਾ ਕੇ ਬੈਠੀ ਸੀ ਚੁੱਪ ਕਰਕੇ। ਸੱਚੀਆਂ ਹੀ ਤਾਂ ਕਰਕੇ ਉਹਨੂੰ ਝੋਲੀ 'ਚ ਪਾਉਣੀਆਂ ਪਈਆਂ। ਜੇ ਕਿਤੇ ਝੂਠੀ ਹੁੰਦੀ ਨਾ ਫੇਰ।
ਬਾਬਾ
ਮੈਂ ਸੱਚੀਆਂ ਗੱਲਾਂ ਕਰਕੇ ਆਈ ਆ, ਝੂਠੀਆਂ ਨਹੀਂ ਕਰਕੇ ਆਈ, ਤਾਂ ਕਰਕੇ ਉਹਨੇ ਵੀ ਸੁਣ ਲਈਆਂ ਚੁੱਪ ਕਰਕੇ।
ਸੁਣ ਓ ਯਾਰ,
ਮੈਂ ਵੀ ਸੱਚੀਆਂ ਹੀ ਕਰਕੇ ਆਈ ਆ, ਝੂਠੀ ਗੱਲ ਨਹੀਂ ਕੋਈ ਵੀ ਕਰਕੇ ਆਈ, ਤਾਂ ਹੀ ਉਹਨੇ ਚੁੱਪ ਕਰਕੇ ਸੁਣ ਲਈਆਂ ਵਾ।
ਉਹ ਤੇ ਸੱਚੀਆਂ ਕਰ ਆਈ ਆ ਨਾ, ਪਤਾ ਉਦੋਂ ਹੀ ਲੱਗਣਾ ਜਦੋਂ ਡਾਂਗ ਲੈ ਕੇ ਮਗਰ ਭੱਜਾ ਨਾ ਤੇਰੇ।
ਤੁਹਾਡੇ ਨਾਲ ਤੇ ਗੱਲ ਕਰਨ ਦਾ ਨਾ ਚਵਾਨੀ ਦਾ ਫਾਇਦਾ ਨਹੀਂ ਹੈਗਾ। ਇਹ ਡਾਂਗ ਲੈ ਕੇ ਭੱਜੂਗਾ, ਡਾਂਗ ਲੈ ਕੇ ਭੱਜੇ ਸਹੀ, ਵੇਖੀ ਉਹਦੇ ਵੀ ਗਿੱਟੇ ਕਿੱਦਾਂ ਛਾਂਗਦੀ ਮੈਂ।
ਮੈਂ ਤਾਂ ਕਹਿੰਦਾ ਇਹਦਾ ਦਿਮਾਗ ਖਰਾਬ ਹੋ ਗਿਆ ਵਾ ਵੀ ਤੂੰ ਉਹਨਾਂ ਦੇ ਘਰ ਕੀ ਕਰਨ ਗਈ ਆ? ਤੈਨੂੰ ਪਤਾ ਤਾਂ ਹੈਗਾ ਵੀ ਰੋਜ਼ ਦਾ ਤਾਂ ਉਹਦਾ ਕੰਮ ਆ। ਵੇਖੀ ਜਦੋਂ ਸਿਰ ਪਾੜਿਆ ਨਾ, ਆਜੂਗੀ ਘਰ।
ਮੰਮੀ ਗੱਲ ਸੁਣਿਓ ਮੇਰੀ ਇੱਕ ਮਿੰਟ ਜਰਾ।
ਆ ਗਈ ਪੁੱਤ।
ਕਾ ਪੁੱਛਦਾ ਵਾਂ ਵੀ ਤਾਈ ਕੀ ਕਹਿ ਕੇ ਗਏ ਆ?
ਹਾਂ ਪੁੱਤ, ਕੀ ਗੱਲ ਆ? ਕੋਈ ਕੰਮ ਹੀ?
ਓਏ ਕੰਮ ਤੇ ਕੋਈ ਨਹੀਂ, ਮੈਂ ਇਹ ਪੁੱਛਣਾ ਸੀਗਾ ਵੀ ਤਾਈ ਜੀ ਆਏ ਤੇ ਕੀ ਗੱਲਾਂ ਕਰਕੇ ਗਏ ਤੁਹਾਡੇ ਨਾਲ?
ਹਾਂ। ਵੇ ਤਾਈ ਜੀ ਨੇ ਕਿਹੜੀ ਕੋਈ ਚੰਗੀ ਗੱਲ ਕਰਨੀ ਸੀਗੀ, ਇੰਨੀ ਮੇਰੀ ਬੇਇੱਜ਼ਤੀ ਕਰਕੇ ਗਈ ਆ ਨਾ ਕਿ ਜਿਹੜੀ ਕਰਨ ਵਾਲੀ ਨਾ ਹੋਵੇ।
ਹੂੰ
ਪਰ ਪੁੱਤ ਕਸੂਰ ਹੈ ਵੀ ਸਾਡਾ ਵਾ। ਹੁਣ ਪੁੱਛ ਵੀ ਕਿੱਦਾਂ, ਸਾਰਾ ਕਸੂਰ ਤੇਰੇ ਪਿਓ ਦਾ ਵਾ।
ਹੂੰ
ਹੁਣ ਅੱਧੀ ਰਾਤ ਗੇਟ ਖੜਕਾਉਂਦਾ ਤੇ ਗਾਲਾਂ ਕੱਢਦਾ ਵਾ, ਤੇ ਆਂਢ ਗੁਆਂਢ ਨੂੰ ਪਤਾ ਨੀ ਗਾ ਲੱਗਦਾ, ਸਾਰਿਆਂ ਨੂੰ ਪਤਾ ਲੱਗਦਾ ਵਾ, ਤੇ ਸਾਰੇ ਲੋਕੀ ਚੁਕੰਨੇ ਹੋ ਜਾਂਦੇ ਆ, ਲੋਕੀ ਮੂੰਹ ਜੋੜ ਜੋੜ ਗੱਲਾਂ ਕਰਦੇ ਆ।
ਓਏ ਉਹ ਤੇ ਗੱਲ ਠੀਕ ਆ ਤੁਹਾਡੀ, ਪਰ ਇਹ ਦੱਸੋ ਵੀ ਆਂਦੇ ਕੀ ਸੀ ਤੁਹਾਨੂੰ?
ਆਖਣਾ ਕੀ ਸੀ, ਆਂਦੀ ਹੀ ਉਹਨੂੰ ਅੰਦਰ ਪਾ ਕੇ ਰੱਖੋ, ਬੂਹਾ ਕਰੋ ਬੰਦ, ਡੱਕੋ ਉਹਨੂੰ ਅੰਦਰ। ਹੈਂ ਇਹ ਕਿੱਦਾਂ ਇਹ ਉੱਚੀ ਉੱਚੀ ਚੀਕਾਂ ਮਾਰਦਾ ਤੇ ਗੱਲਾਂ ਕਰਦਾ, ਲੋਕਾਂ ਦੇ ਘਰ ਨੌਵਾਂ ਧੀਆਂ ਵਾ।
ਨਹੀਂ ਤੇ ਕਹਿ ਸਾਡੇ ਹੱਥ ਵਾਸਾ ਕੁਝ ਹੈਂ, ਸਾਡਾ ਜੀ ਨਹੀਂ ਕਰਦਾ ਵੀ ਸਾਡਾ ਵੀ ਅੰਦਰ ਪਵੇ।
ਪੁੱਤ ਮੈਂ ਤਾਂ ਬਥੇਰਾ ਕਿਹਾ ਸੀ, ਪਰ ਗਲਤੀ ਸਾਰੀ ਤੇਰੇ ਪਿਓ ਦੀ ਆ ਨਾ। ਜੇ ਇਹ ਚੰਗਾ ਹੋਵੇ ਤੇ ਕਿਸੇ ਦੀ ਕੀ ਜ਼ਰੂਰਤ ਕੋਈ ਸਾਡੇ ਘਰ ਆਣ ਕੇ ਗੱਲ ਕਰ ਜੇ, ਉੱਚੀ ਆਵਾਜ਼ ਚ ਕੁਜੇ ਕੋਈ।
ਓਏ ਉਹੀ ਤੇ ਗੱਲ ਦਾ ਦੁੱਖ ਵਾ, ਆਪਣਾ ਘਰ ਜਦੋਂ ਖਰਾਬ ਆ ਤੇ ਕਿਸੇ ਨੂੰ ਅਸੀਂ ਕੀ ਕਹਿਣਾ ਵਾ।
ਸੱਚੀ ਗੱਲ ਆ ਪੁੱਤ, ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਹੁਣ ਤੇ ਟੈਨਸ਼ਨ ਨਹੀਂ ਮਾਰ ਛੱਡਣਾ ਲੱਗਦਾ। ਏਦਾਂ ਕਰ ਹਾਂ, ਆਪਣੇ ਪਿਓ ਨੂੰ ਸਮਝਾ ਕੇ ਵੇਖ ਲੈ ਇੱਕ ਵਾਰੀ।
ਉਹ ਮੇਰੀ ਉਹ ਮੇਰੀ ਸੁਣੋ ਗੱਲ, ਤੁਸੀਂ ਬਹੁਤੀ ਟੈਨਸ਼ਨ ਨਾ ਲਿਆ ਕਰੋ, ਉਹ ਨਾ ਵੀ ਤੁਹਾਨੂੰ ਕੁਝ ਹੋ ਜਾਏਗਾ, ਠੀਕ ਆ ਨਾ? ਅੱਗੇ ਦੁੱਖ ਥੋੜ੍ਹਾ ਵੇਖਣ ਡਏ ਆ।
ਮੇਰੀ ਗੱਲ ਸੁਣ ਪੁੱਤ, ਇੱਕ ਵਾਰੀ ਤੇਰੇ ਪਿਓ ਨੂੰ ਪਿਆਰ ਨਾਲ ਸਮਝਾਉਣੇ, ਕੀ ਪਤਾ ਮਨ 'ਚ ਮਿਹਰ ਪੈ ਹੀ ਜਾਵੇ ਤੇ ਨਾ ਹੀ ਪੀਵੇ। ਇੰਨੀ ਗੱਲ ਕਹਿ ਕਿ ਪਾਪਾ ਬਥੇਰੀ ਬਾਹਰ ਪੀ ਲਈ ਆ ਤੇ ਹੁਣ ਬਾਹਰ ਜਾਣਾ ਛੱਡ ਦੋ, ਤੇ ਜੇ ਕਿਤੇ ਰਾਤ ਨੂੰ ਸ਼ਾਮਾਂ ਨੂੰ ਕੋਈ ਪੈਗ ਲਾਉਣਾ ਵਾ ਤੇ ਸ਼ਾਮਾਂ ਨੂੰ ਲਾ ਕੇ ਤੇ ਆਪਣੇ ਘਰੇ ਆਰਾਮ ਨਾਲ ਸੌਂਗੇ, ਕਿਉਂ ਸਾਡੀ ਬੇਇੱਜ਼ਤੀ ਕਰਾਉਂਦੇ ਆ?
ਓਏ ਆਹੋ ਵੀ ਬਾਹਰ ਜਾ ਕੇ ਉਹ ਪੀਣੀ, ਉਹ ਬੰਦਾ ਘਰ ਪੀ ਲਏ ਆਪਣੇ ਅਰਮਾਨ ਨਾਲ, ਤੇ ਘਰ ਦਾ ਘਰੇ ਬੰਦਾ ਰਵੇ, ਹੈਂ ਜੇ ਨਹੀਂ ਰਿਹਾ ਜਾਂਦਾ ਤੇ।
ਆਹੋ ਸਹੀ ਗੱਲ ਆ ਪੁੱਤ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਧਰ ਨੂੰ ਜਾਈਏ। ਹੁਣ ਤੇ ਲੋਕੀ ਘਰ ਆਣ ਕੇ ਮਿਹਣੇ ਡਹਿ ਪਏ ਦੇਣ, ਤੇ ਹੈ ਵੀ ਸੱਚੇ ਹੀ ਆ।
ਲੋਕਾਂ ਨੂੰ ਅਸੀਂ ਕੁਛ ਕਹਿ ਵੀ ਨਹੀਂ ਸਕਦੇ।
ਆਹੋ, ਲੋਕਾਂ ਨੂੰ ਹੁਣ ਗੱਲ ਲੱਭੀ ਆ, ਉਹਨਾਂ ਨੇ ਚਸਕੇ ਲੈਣੇ ਹੀ ਆ ਗੱਲ ਦੇ ਪੂਰੇ, ਕੀ ਕਰਨ ਉਹ ਵੀ ਹੁਣ।
ਸਹੀ ਆ ਪੁੱਤ, ਇੱਕ ਲੋਕੀ ਤਮਾਸ਼ਾ ਵੇਖਦੇ ਆ ਤੇ ਇੱਕ ਘਰ ਆਣ ਕੇ ਬੇਇੱਜ਼ਤੀ ਕਰ ਜਾਂਦੇ ਆ।
ਨਾਲੇ ਆਪਣੇ ਘਰ ਤਾੜੀ ਮਾਰ ਕੇ ਹੱਸਦੇ ਹੋਣੇ ਆ।
ਉਹ ਤਾਂ ਪੁੱਤ ਹੱਸਦੇ ਹੀ ਆ।
ਹੈਂ,
ਮੈਂ ਤਾਂ ਬਥੇਰਾ ਤੇਰੇ ਪਿਓ ਦੇ ਮੂੰਹ ਗੜੀ ਹੱਥ ਦਿੰਨੀ ਵੀ ਬਾਹਰ ਨਾ ਬੋਲਿਆ ਕਰ, ਅੰਦਰ ਆਣ ਕੇ ਕਹਿ ਲਿਆ ਕਰ ਜੋ ਸਾਨੂੰ ਕਹਿਣਾ ਹੁੰਦਾ। ਪਰ ਨਾ, ਉਹ ਤੇ ਸ਼ਰਾਬ ਦੇ ਲੋਰ ਦੇ ਵਿੱਚ ਫਿਰ ਜਿਉਂ ਲੱਗਦਾ ਗਾਲਾਂ ਕੱਢਣ, ਵੇਂਦਾ ਹੀ ਕੁਛ ਨੀ ਗਾੜੀ।
ਸ਼ਰਾਬੀ ਬੰਦੇ ਨੂੰ ਕੀ ਪਤਾ ਲੱਗਣ ਡਿਆ ਵਾ ਵੀ ਮੈਂ ਕਿੱਥੇ ਕੀ ਬੋਲਣਾ ਵਾ, ਹੈਂ।
ਤੇ ਲੋਕੀ ਪੁੱਤ ਟੀਚਰਾਂ ਕਰਦੇ ਆ, ਆਪਣੇ ਘਰ ਪਈ ਹੋਵੇ ਨਾ ਫੇਰ ਪਤਾ ਲੱਗੇ ਵੀ ਕਿਹੜੇ ਭਾਅ ਵਿਕਦੀ ਆ। ਠੀਕ ਆ ਨਾ? ਇਹ ਸ਼ਰਾਬ ਤੇ ਉਂਤਰੇ ਵਿਆਰੀ ਦੁਸ਼ਮਣ ਦੇ ਘਰ ਨਾ ਪਵੇ ਕਿਸੇ ਦੇ।
ਉਹ ਗੱਲ ਤੇ ਮੰਮੀ ਉਹੀ ਆ, ਹੁਣ ਗੱਲ ਤੇ ਇਹ ਵੀ ਸਮਝਾ ਕੇ ਹੱਲ ਹੋ ਸਕਦਾ ਹੈ ਗੱਲ ਦਾ, ਹੈਂ, ਉਹ ਵੀ ਪਿਆਰ ਦੇ ਨਾਲ।
ਚੱਲ ਮੇਰਾ ਪੁੱਤ ਨਾ ਇੱਕ ਵਾਰੀ ਸਮਝਾ ਆਪਣੇ ਪਿਓ ਨੂੰ ਭਲਾ, ਕੀ ਪਤਾ ਤੇਰੀ ਗੱਲ ਮੰਨ ਹੀ ਲਵੇ ਤੇ ਸਾਡੇ ਵੀ ਕਿਤੇ ਦਿਨ ਚੰਗੇ ਆ ਹੀ ਜਾਣ।
ਹੋਰ ਨਾ ਹੋਏ ਸਮਝਾਉਣ ਮੈਂ ਚੱਲ ਜਾ ਤੇ ਮੇਰੇ ਗਲ ਪੈ ਲੱਗੇ ਪਾਪਾ।
ਉਹ ਨਹੀਂ ਪੈਂਦੇ, ਹੁਣ ਤੇ ਲੱਥੀ ਆ ਸ਼ਰਾਬ, ਹੁਣ ਸੋਫੀ ਆ, ਹੁਣ ਗੱਲ ਕਰ।
ਚੱਲ ਮੈਂ ਤੁਹਾਡੇ ਕਹਿਣ ਤੇ ਚੱਲ ਜਾਂਦਾ ਉੱਦਾਂ।
ਆਹੋ, ਪਿਆਰ ਨਾਲ ਗੱਲ ਕਰੀ ਮੇਰਾ ਪੁੱਤ, ਕੀ ਪਤਾ ਪੁੱਤ ਦੀ ਗੱਲ ਮੰਨ ਹੀ ਲਵੇ। ਠੀਕ ਆ ਨਾ?
ਤੇ ਆਹੋ, ਕੀ ਪਤਾ ਮਨ ਮੇਰ ਪੈ ਹੀ ਜਾਵੇ।
ਆਹ ਪੀਤੀ ਵਿੱਚ ਜ਼ਿਆਦਾ ਬੜਕਾ ਮਾਰਦੇ ਆ ਓਦਾਂ ਤਾਂ ਓਦਾਂ ਕੋਈ ਗੱਲ ਨੀ ਗੀ, ਹੁਣ ਠੀਕ ਵਾ। ਜਾ ਮੇਰਾ ਪੁੱਤ ਗੱਲ ਕਰ ਹੁਣ ਜਾ ਕੇ ਇੱਕ ਵਾਰੀ,
ਚੱਲ ਮੈਂ ਪੁੱਛ ਕੇ ਆਉਣਾ, ਠੀਕ ਆ ਫਿਰ।
ਜਾ ਪੁੱਛ ਕੇ ਆ ਤੂੰ।
ਹਾਂ, ਤੇ ਤੁਸੀਂ ਬਹੁਤੀ ਟੈਨਸ਼ਨ ਨਾ ਲਓ।
ਉਹ ਟੈਨਸ਼ਨ ਤਾਂ ਹੁੰਦੀ ਆ ਪੁੱਤ, ਫਿਰ ਜਦੋਂ ਲੋਕੀ ਵੀ ਆਣ ਕੇ ਘਰ ਗੱਲਾਂ ਕਰ ਜਾਂਦੇ ਆ, ਟੈਨਸ਼ਨ ਤਾਂ ਅੰਦਰ ਅੱਗੇ ਨਹੀਂ ਖਲੋਣ ਦਿੰਦੀ।
ਉਹ ਕੋਈ ਗੱਲ ਨਹੀਂ, ਮੈਂ ਜਾਂਦਾ ਹੁਣੇ।
ਚੱਲ ਜਾ ਕੇ ਮੁੰਡਾ ਗੱਲ ਕਰੂਗਾ, ਕੀ ਪਤਾ ਮਨ 'ਚ ਮਿਹਰ ਪੈ ਹੀ ਜਾਵੇ ਤੇ ਛੱਡ ਹੀ ਦੇਵੇ ਕਿਤੇ ਸ਼ਰਾਬ, ਕਿਤੇ ਸਾਡੇ ਵੀ ਦਿਨ ਚੰਗੇ ਆ ਜਾਣ। ਸ਼ਰਾਬੀ ਨਾਲ ਕੋਈ ਜ਼ਿੰਦਗੀ ਆ? ਕੋਈ ਜ਼ਿੰਦਗੀ ਨਹੀਂ ਸ਼ਰਾਬੀ ਨਾਲ ਵੀ ਬੰਦੇ ਦੀ।
ਪਾਪਾ ਉੱਠਿਓ ਮਾੜਾ ਜਿਹਾ।
ਹਾਂ ਪੁੱਤ, ਕੀ ਗੱਲ ਵਾ ਹੈ? ਹਾਏ ਹਾਂ ਠੀਕ ਆ ਪੁੱਤ, ਅੱਗੇ
ਠੀਕ ਜੇ? ਮੈਂ ਤੁਹਾਡੇ ਨਾਲ ਮੈਂ ਗੱਲ ਕਰਨੀ ਆ
ਦੱਸ।
ਵੀ ਲੋਕੀ ਨਾ ਮਿਹਣੇ ਬੜੇ ਮਾਰਦੇ ਹੁਣ ਸਾਨੂੰ, ਹੈਂ, ਜਿਹੜਾ ਤੁਸੀਂ ਰੇ ਰਾਤ ਪੀ ਕੇ ਆਉਂਦੇ ਆ ਲੇਟ ਤੇ ਉੱਚੀ ਉੱਚੀ ਬੋਲਦੇ ਜੇ, ਹੈਂ, ਤੇ ਮੈਂ ਕਦੀ ਜਾਂਦਾ ਪਿੰਡ ਤੇ ਮੈਨੂੰ ਵੀਹ ਵੀਹ ਗੱਲਾਂ ਕਰਦੇ ਤੇ ਮੈਂ ਖੇਡਦਾ ਵਾਂ।
ਕਿਹੜੀ ਗੱਲ ਤੋਂ? ਮੇਰੀ ਗੱਲ ਸੁਣ ਲਾ, ਕੱਲ ਤਾਈ ਤੇਰੀ ਆਈ ਸੀ, ਮੈਂ ਸਾਰੀਆਂ ਗੱਲਾਂ ਸੁਣੀਆਂ। ਅੱਜ ਮੈਂ ਮੁੜ ਕੇ ਸ਼ਾਮਾਂ ਦਾ ਘਰੋਂ ਨਹੀਂ ਮੁੜ ਕੇ ਨਿਕਲਿਆ, ਠੀਕ ਆ?
ਆਹ ਤੁਹਾਡੇ ਗੜੀ ਪਾ ਜੋੜਦਾ ਹੱਥ, ਇਹ ਕੰਮ ਛੱਡ ਦੋ, ਤੁਹਾਨੂੰ ਦੱਸਾਂ ਗੱਲ, ਹੈਂ। ਕੱਲ੍ਹ ਨੂੰ ਸਾਡੇ ਰਿਸ਼ਤੇ ਵੀ ਹੋਣੇ ਆ, ਉਹ ਵੀ ਨਹੀਂ ਕਿਸੇ ਨੇ ਪੁੱਛਣਾ ਵੀ ਕੀ ਕਰਨਾ ਤੇ ਕੀ ਨਹੀਂ। ਉਹਨਾਂ ਕਹਿਣਾ ਇਹਦਾ ਪਿਓ ਸ਼ਰਾਬੀ ਨਾ ਦਾ।
ਮੈਂ ਆਹੋ ਪੁੱਤ, ਨਹੀਂ ਨਹੀਂ ਪੁੱਤ, ਇਹੋ ਜਿਹੀ ਗੱਲ ਕੋਈ ਨਹੀਂ ਗੀ। ਮੈਂ ਨਾ ਸੱਚੀ ਗੱਲ ਪੁੱਛੇ ਨਾ, ਕੱਲ ਤਾਈ ਤੇਰੀ ਨੇ ਜੋ ਗੱਲਾਂ ਕੀਤੀਆਂ ਮੇਰੇ ਦਿਲ ਤੇ ਲੜ ਗਈਆਂ। ਜੇ ਇਹ ਇੰਨੀਆਂ ਸਾਡੇ ਘਰ ਗੱਲਾਂ ਕਰਕੇ ਜਾ ਸਕਦੀ ਆ ਤੇ ਪੁੱਤ ਲੋਕੀ ਨਾ ਕਰਦੇ ਹੋਣਗੇ। ਉੱਥੇ ਕਈ ਮੇਰੇ ਨਾਲ ਪੀਣ ਵਾਲੇ ਕਰੀ ਜਾਂਦੇ ਆ।
ਉਹ ਮੈਂ ਤਾਂ ਖੇਡਣ ਜਾਂਦਾ ਡਰਦਾ ਇਸੇ ਗੱਲੋਂ ਵੀ ਲੋਕੀ ਗੱਲਾਂ ਬੜੀਆਂ ਕਰਦੇ ਮੁੜ ਕੇ। ਤੇ ਕੀ ਰੱਖਿਆ ਪੀਣ ਖਾਣ ਦੇ ਵਿੱਚ ਐਡਾ ਹੈ? ਕੋਈ ਗੱਲ ਨਹੀਂ, ਜੇ ਪੀਣੀ ਹੁੰਦੀ ਆਪਣੇ ਘਰ ਬਹਿ ਕੇ ਪੀ ਲਿਆ ਕਰੋ, ਨਾ ਜਾਇਆ ਕਰੋ ਠੇਕੇ ਤੇ ਰੋਜ਼।
ਮੈਨੂੰ ਪੁੱਤ ਸ਼ਰਮਿੰਦਾ ਨਾ ਕਰ, ਮੈਂ ਗਾਂਹ ਤੋਂ ਨਹੀਂ ਪੀਂਦਾ, ਠੀਕ ਆ? ਇਸ ਚੀਜ਼ ਨੇ ਨਾ ਲੋਕਾਂ ਦੇ ਘਰਾਂ ਦੇ ਘਰ ਪੁੱਤ ਬਰਬਾਦ ਕਰ ਛੱਡਿਆ, ਠੀਕ ਆ ਨਾ? ਜਿਹੜੇ ਘਰ 'ਚ ਇਹ ਚੀਜ਼ ਵੜ ਗਈ ਆ ਨਾ, ਕਦੀ ਕਿਸੇ ਨੇ ਸੁੱਖ ਨਹੀਂ ਪਾਇਆ,
ਆਹੋ, ਉਹ ਤੇ ਗੱਲ ਹੈਗੀ ਆ, ਉਹ ਤਾਂ ਤੁਹਾਨੂੰ ਆਪਾਂ ਸਮਝਾਉਂਦੇ ਨੇ ਸਾਰੀ ਉਮਰ, ਹੈਂ, ਇੰਨਾ ਚਿਰ ਹੋ ਗਿਆ ਵਾ, ਹੁਣ ਛੱਡ ਦੋ ਪਰਾਂ ਸਾਰੀ ਗੱਲਾਂ।
ਠੀਕ ਨਹੀਂ? ਮੈਂ ਪੁੱਤ ਨਾ ਸ਼ਾਮੀ ਮੈਨੂੰ ਹੁੰਦਾ ਹੀ ਹੋਰ ਤਰ੍ਹਾਂ, ਪਰ ਮੈਂ ਆਪਣੇ ਨੂੰ ਬੜਾ ਕੰਟਰੋਲ ਕਰਕੇ ਨਾ ਤੇ ਇੱਥੇ ਬਹਿ ਗਿਆ ਵਾਂ, ਠੀਕ ਨਹੀਂ। ਮੈਂ ਪੁੱਤ ਅੱਜ ਤੋਂ ਬਾਅਦ ਦਾਰੂ ਨਹੀਂ ਪੀਊਂਗਾ, ਠੀਕ ਆ। ਪਰ ਇੱਕ ਗੱਲ ਹੈਗੀ ਆ, ਪਹਿਲੋਂ ਲੋਕੀ ਦੂਰ ਦੂਰ ਗੱਲਾਂ ਕਰਦੇ, ਹੁਣ ਲੋਕੀ ਪੁੱਤ ਘਰ ਆਉਣ ਤੱਕ ਘਰ ਵੀ ਆ ਚੱਲੇ ਆ, ਠੀਕ ਨਹੀਂ।
ਲੋਕਾਂ ਦੇ ਘਰ ਆਉਣਾ ਹੀ ਆ ਤਾਂ ਗੱਲ ਲੱਭੀ ਹੋਵੇ ਤੇ।
ਆਹੋ, ਉਹ ਤੇ ਗੱਲ ਵਾ ਨਾ, ਲੋਕਾਂ ਨੂੰ ਚਾਹੀਦਾ ਬਹਾਨਾ ਕਿਸੇ ਦੀ ਬੇਇੱਜ਼ਤੀ ਕਰਨ ਦਾ।
ਆਹ ਤੁਸੀਂ ਨਾ ਆਹੋ ਤੇ ਤੁਸੀਂ ਹੁਣ ਘਰੇ ਰਿਹਾ ਕਰੋ, ਕੋਈ ਗੱਲ ਨਹੀਂ, ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈਗੀ।
ਤੇ ਮਾਂ ਤੇਰੀ ਏਡੀ ਰੱਬ ਦੇ ਨਾਮ ਵਾਲੀ ਆ ਵੀ ਇਹਦੀ ਕੱਲ ਵੀਹ ਵੀਹ ਗੱਲਾਂ ਕਰਕੇ ਗਈ ਤਾਈ ਇਹਨੂੰ ਤੇਰੀ।
ਸਹੀ ਗੱਲ, ਉਹ ਵੀ ਅੱਜ ਰੋਣ ਡੇ ਵੀ ਤਾਂ ਕਰਕੇ ਗੱਲਾਂ ਬਾਤਾਂ ਕੀਤੀਆਂ ਵਾ।
ਹੈਂ?
ਤੇ ਮੈਂ ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਪਾਪਾ ਨੂੰ ਸਮਝਾਉਣਾ ਆਪਣੇ ਨੂੰ।
ਨਹੀਂ ਯਾਰ ਕੋਈ ਗੱਲ ਨਹੀਂ ਗੀ ਪੁੱਤ, ਮੈਨੂੰ ਪਤਾ ਵਾ, ਮੈਨੂੰ ਇੰਨੀ ਕੁ ਸੈਂਸ ਤੇ ਹੈਗੀ ਆ ਦੁਨੀਆਂਦਾਰੀ ਤੇ ਰਹਿਣ ਦੇ ਬਾਰੇ, ਲੋਕੀ ਕੀ ਕਰਦੇ ਤੇ ਕੀ ਨਹੀਂ, ਠੀਕ ਨਹੀਂ।
ਹਾਂਜੀ ਹਾਂਜੀ।
ਤੇ ਪਰ ਇੱਕ ਗੱਲ ਹੈਗੀ ਆ, ਪਰ ਨਾ ਲੋਕਾਂ ਦਾ ਕੰਮ ਕੀ ਆ ਵੀ ਨਾਲ ਪਹਿਲੋਂ ਬਹਿ ਕੇ ਪੀ ਖਾ ਲੈਣੀ ਤੇ ਮੁੜ ਕੇ ਬੰਦੇ ਦਾ ਜਲੂਸ ਕੱਢਣਾ।
ਉਹ ਚਲੋ ਛੱਡੋ ਪਾਪਾ, ਜੋ ਪਿੱਛੇ ਹੋ ਗਿਆ ਵਾ ਠੀਕ ਆ ਨਾ। ਤੇ ਹੁਣ ਪੱਕਾ ਜੇ ਹੁਣ ਪੀਣੀ ਨਹੀਂ ਸਾਰੀ ਸਾਰੀ ਉਮਰ, ਜੋ ਮਰਜ਼ੀ ਹੋ ਜੇ।
ਲੈ ਪੁੱਤ ਯਾਰ ਹੱਦ ਕਰਨ ਡਿਆ ਵਾ ਤੂੰ, ਮੇਰੇ ਵਾਣ ਹੋਇਆ ਵਾ, ਹੈਂ। ਮੇਰੀ ਤਾਂ ਅੱਖਾਂ ਹੀ ਅੱਜ ਖੁੱਲੀਆਂ ਵਾ ਵੀ ਦੁਨੀਆ ਕਿੱਥੇ ਤੁਰੀ ਫਿਰਦੀ ਆ, ਠੀਕ ਨਹੀਂ।
ਹਾਂਜੀ।
ਤੇ ਪਰ ਇੱਕ ਗੱਲ ਹੈਗੀ ਆ, ਪੁੱਤ ਅੱਜ ਤੋਂ ਬਾਅਦ ਮੈਂ ਦਾਰੂ ਨਹੀਂ ਪੀਊਂਗਾ, ਠੀਕ ਆ।
ਆਹੋ ਇਹ ਗੱਲ ਪੱਕਾ ਕਰ ਲਓ ਆਪਣੇ ਆਪ ਨੂੰ।
ਤੇ ਮੇਰਾ ਪੁੱਤ ਵੀ ਪਿੰਡ 'ਚ ਮਾਣ ਨਾਲ ਫਿਰੂਗਾ ਵੀ ਵਾਕਈ ਠੀਕ ਆ, ਹੈਂ। ਹੁਣ ਤੈਨੂੰ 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 ਨਾ ਗੱਲ ਹੁਣ ਕੋਈ ਕਰੂਗਾ ਕੋਈ।
ਫੇਰ ਹੀ ਮਾਣ ਵਾ। ਹਾਂਜੀ ਹਾਂਜੀ।
ਮੈਂ ਪੁੱਤ ਬਹੁਤ ਪਰੇਸ਼ਾਨੀ ਦਿੰਦਾ ਰਿਹਾ ਤੁਹਾਨੂੰ, ਠੀਕ ਨਹੀਂ।
ਉਹ ਚਲੋ ਪਾਪਾ, ਜੋ ਹੋ ਗਿਆ ਬਾ ਠੀਕ ਵਾ।
ਤੇ ਪਰ ਕਿਤੇ ਨਾ ਕਿਤੇ ਤੁਸੀਂ ਤੇ ਤੁਹਾਡੀ ਗਲਤੀ ਕੋਈ ਨਹੀਂ ਪੁੱਤ, ਮੈਂ ਹੀ ਗਲਤ ਹੋ ਗਿਆ ਸੀ ਇਹ ਕੰਮ ਦੇ ਵਿੱਚ, ਠੀਕ ਨਹੀਂ।
ਚੱਲ ਛੱਡੋ ਪਰੇ, ਸ਼ੁਕਰ ਵਾ ਕਮ ਸੇ ਕਮ ਹੁਣੀ ਤੁਹਾਨੂੰ ਚੇਤਾ ਆਇਆ ਆਪਣੇ ਟੱਬਰ ਦਾ।
ਹੈਂ?
ਜੋ ਹੋ ਗਿਆ ਨਾ ਹੋ ਗਿਆ, ਪਰ ਗਾਂਹ ਵਾਸਤੇ ਨਾ ਹੱਥ ਜੋੜਦੀ ਆ, ਕਦੀ ਇਹ ਨਰਕ ਨੂੰ ਹੱਥ ਨਾ ਲਾਇਓ।
ਨਹੀਂ ਨਹੀਂ ਜੀਵਨ ਨਹੀਂ ਲਾਉਂਦਾ, ਤੇਰੀ ਕਸਮ ਖਾ ਕੇ ਕਹੂੰਗਾ ਨਾ ਤੇ ਇਹੋ ਜਿਹਾ ਕੰਮ ਨਹੀਂ ਕਰੂੰਗਾ, ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਜਿਹੜੀ ਵੀਡੀਓ ਹੁਣ ਬਣਾਈ ਆ ਸ਼ਰਾਬੀ ਨਾਲ ਜ਼ਿੰਦਗੀ, ਤੇ ਇਹ ਅਸੀਂ ਤਾਂ ਬਣਾਈ ਆ ਕਿ ਇੱਕ ਸੱਚਾਈ ਆ। ਇਦਾਂ ਮਤਲਬ ਕਈਆਂ ਘਰਾਂ ਦੇ ਵਿੱਚ ਅਜੇ ਇਦਾਂ ਹੈ ਵਾ ਕਿ ਜਿਹੜੇ ਬੰਦੇ ਸ਼ਰਾਬ ਪੀ ਕੇ ਘਰ ਆ ਕੇ ਬੱਚਿਆਂ ਨੂੰ ਗਲਤ ਬੋਲਦੇ ਆ, ਆਪਣੀ ਘਰ ਦੀ ਨੂੰ ਗਲਤ ਬੋਲਦੇ ਆ, ਤੇ ਉਹਨਾਂ ਤੇ ਬਹੁਤ ਮਾੜਾ ਅਸਰ ਪੈਂਦਾ ਵਾ।
ਬਿਲਕੁਲ ਸਹੀ ਗੱਲ ਹੈ ਜੀ,
ਇਹ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਵੀਡੀਓ ਤਾਂ ਬਣਾਈ ਆ ਕਿ ਥੋੜਾ ਜਿਹਾ ਜੇ ਕੋਈ ਵੇਖੇ ਮੇਰਾ ਭੈਣ ਭਰਾ ਇਦਾਂ ਦਾ, ਤੇ ਉਹਨੂੰ ਇਹ ਚੀਜ਼ ਵੇਖ ਕੇ ਸਮਝ ਆ ਸਕੇ ਕਿ ਇਹ ਚੀਜ਼ ਕਿੰਨੀ ਮਾੜੀ ਆ, ਕਿੰਨੀ ਗਲਤ ਵਾ। ਜਦੋਂ ਕੋਈ ਗਵਾਂਢੀ ਮੁੜ ਕੇ ਮਿਹਣਾ ਮਾਰਦਾ ਵਾ ਜਾਂ ਬੱਚਿਆਂ ਨੂੰ ਕੋਈ ਬਾਹਰ ਮਿਹਣਾ ਮਾਰਦਾ, ਤਾਂ ਉਹ ਬੱਚਿਆਂ ਨੂੰ ਵਿਚਾਰਿਆਂ ਦਾ ਕੁਛ ਨਹੀਂ ਰਹਿੰਦਾ, ਠੀਕ ਆ ਨਾ। ਇੱਕ ਪਿਓ ਉਹ ਚੀਜ਼ ਹੁੰਦਾ ਵਾ ਜਿਹਨੇ ਮਤਲਬ ਸਿੱਖਿਆ ਦੇਣੀ ਹੁੰਦੀ ਬੱਚਿਆਂ ਨੂੰ, ਗਲਤ ਕੰਮਾਂ ਤੋਂ ਰੋਕਣਾ ਹੁੰਦਾ,
ਹੂੰ ਪਿਓ ਦੇ ਘਰ ਦਾ ਮੁੱਢ ਹੁੰਦਾ ਵਾ ਜੀ।
ਮੁੱਢ ਹੁੰਦਾ। ਜੇ ਮੁੱਢ ਹੀ ਗਲਤ ਹੋ ਜਾਊਗਾ ਤੇ ਫਿਰ ਬਾਕੀ ਕੀ ਕਰਨਗੇ?
ਤੇ ਤੇ ਫਿਰ ਬਾਕੀ ਕੀ ਕਰਨਗੇ।
ਤੇ ਸਾਡਾ ਮੇਨ ਮਕਸਦ ਇਹੋ ਸੀਗਾ ਕਿ ਜੇ ਕੋਈ ਮੇਰਾ ਭੈਣ ਭਰਾ ਪੀਂਦਾ ਵਾ ਨਾ ਭਰਾ ਮੇਰਾ ਕੋਈ, ਤੇ ਇਹ ਚੀਜ਼ ਸੋਚੇ ਵੀ ਇਹ ਸਿਹਤ ਵਾਸਤੇ ਵੀ ਹਾਨੀਕਾਰਕ ਆ ਤੇ ਇਹ ਜ਼ਿੰਦਗੀ ਬਰਬਾਦ ਕਰ ਦਿੰਦੀ ਹੈ, ਚੰਗੀ ਚੀਜ਼ ਨਹੀਂ ਆ। ਤੇ ਇਹਨੂੰ ਜਿੰਨਾ ਹੋ ਸਕਦਾ ਇਹ ਤੋਂ ਦੂਰ ਰਹੋ ਤੇ ਆਪਣੇ ਪਰਿਵਾਰ ਵਿੱਚ ਹੱਸੋ ਖੇਡੋ। ਅਸਲੀ ਜਿਹੜਾ ਨਸ਼ਾ ਵਾ ਉਹ ਤੇ ਆਪਣੇ ਪਰਿਵਾਰ ਦਾ ਹੁੰਦਾ ਵਾ, ਆਪਣੇ ਬੱਚਿਆਂ ਦਾ ਹੁੰਦਾ ਵਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਜੀ, ਬਿਲਕੁਲ।
ਤੇ ਜਿਹਨੂੰ ਆਪਣੇ ਬੱਚਿਆਂ ਦਾ ਨਹੀਂ ਆ ਤੇ ਉਹਨੂੰ ਇਸ ਚੀਜ਼ਾਂ ਨਾਲ ਨਸ਼ੇ ਨਹੀਂ, ਇਹਨਾਂ ਮਤਲਬ ਗਲਤ ਚੀਜ਼ਾਂ ਵਾ ਇਹ।
ਸ਼ਰਾਬ ਨਾਲ ਵੇਖੋ ਜੀ ਜ਼ਿੰਦਗੀ ਜ਼ਿੰਦਗੀ ਅੱਜ ਵੀ ਖਰਾਬ ਤੇ ਕੱਲ੍ਹ ਵੀ ਖਰਾਬ ਆ।
ਹੂੰ ਇਹ ਗਲਤ ਚੀਜ਼ ਵਾ, ਇਹ ਤੋਂ ਦੂਰ ਰਹੋ ਤੇ ਆਪਣੇ ਪਰਿਵਾਰ ਵੱਲ ਵੇਖੋ, ਆਪਣੇ ਪਰਿਵਾਰ ਵਿੱਚ ਹੱਸੋ ਖੇਡੋ ਤੇ ਆਪਣੀ ਵਧੀਆ ਜ਼ਿੰਦਗੀ ਬਿਤਾਓ ਬਸ।
ਬਾਕੀ ਗੱਲ ਇਹ ਹੈ ਜੀ ਵੀ ਅਸੀਂ ਹੈ ਨਹੀਂ ਜੀ ਇਸ ਤਰ੍ਹਾਂ ਦੇ।
ਪਤਾ ਕੀ ਆ, ਹੁਣ ਵੀਡੀਓ ਬਣਾਈ ਦੀਆਂ ਵਾ, ਹੁਣ ਇੱਕ ਇੱਕ ਹਿਸਾਬ ਦਾ ਮਤਲਬ ਸਾਨੂੰ ਇਹੋ ਹੁੰਦਾ ਕਿ ਆਪਣੇ ਭੈਣ ਭਰਾਵਾਂ ਨੂੰ ਹਰ ਚੀਜ਼ ਜਿਹੜੀ ਹਰ ਚੀਜ਼ ਜਿਹੜੀ ਉਹ ਦੱਸੀ ਜਾਵੇ।
ਹਾਂ।
ਚਲੋ ਜੀ, ਬਾਕੀ ਤੁਸੀਂ ਸਾਰੇ ਬਹੁਤ ਜ਼ਿਆਦਾ ਪਿਆਰ ਦਿੰਦੇ ਜੇ ਸਾਡੀਆਂ ਵੀਡੀਓ ਨੂੰ, ਤੇ ਹੋਰ ਵੱਧ ਤੋਂ ਵੱਧ ਪਿਆਰ ਦਿਓ ਹਨਾ, ਤੇ ਵਧੀਆ ਤੋਂ ਵਧੀਆ ਕਮੈਂਟ ਕਰਿਆ ਕਰੋ।
ਹਾਂਜੀ।
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਹਾਂਜੀ, ਤੇ ਜਿੱਦਾਂ ਦੀ ਤੁਹਾਨੂੰ ਵੀਡੀਓ ਚਾਹੀਦੀ ਆ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਆ ਕਰੋ, ਅਸੀਂ ਉੱਦਾਂ ਦੀ ਵੀਡੀਓ ਬਣਾਵਾਂਗੇ। ਤੇ ਚਲੋ ਠੀਕ ਆ ਜੀ ਫਿਰ, ਹੈਂ ਆਪਾਂ ਹੁਣ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਵਾਂਗੇ ਤੇ
ਹਾਂਜੀ ਹਾਂਜੀ। ਹਾਂਜੀ।
ਬਿਲਕੁਲ ਜੀ।
ਤੁਸੀਂ ਭੈਣ ਭਰਾ ਸਾਰੇ ਵੱਧ ਤੋਂ ਵੱਧ ਪਿਆਰ ਦਿਓ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਾਰਿਆਂ ਨੂੰ।